ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਫੇਰ ਆਪਣੀ ਗੁੱਡ ਮਾਰਨਿੰਗ ਹੋ ਗਈ ਜੇ ਇੰਨੀ ਧੁੰਦ ਦੇ ਨਾਲ। ਹੁਣ ਫੇਰ ਆਪਾਂ ਸੁਪਰ ਸੀਡਰ ਲੈ ਕੇ ਜਾਂਦੇ ਰਹੇ ਆ, ਬਹੁਤ ਘੱਟ ਦਿਖਣ ਡਿਆ, ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਆਹ ਦਸਤਾਨੇ ਪਾਏ ਮਾੜੇ ਮੋਟੇ ਜਿਹੇ ਤੇ ਬਹੁਤ ਠੰਡ ਆ ਤੇ ਬਹੁਤ ਧੁੰਦ ਆ। ਮੈਂ ਨਾ ਜਿੰਨਾ ਕੰਮਾਂ ਕਾਰਾਂ ਵਾਲਿਆਂ ਜਾਣਾ ਤਾਂ ਮਜਬੂਰੀ ਆ ਲੋਕਾਂ ਦੀ, ਜਿੰਨਾ ਜਾਣਾ ਤੇ ਜਾਣਾ ਹੀ ਆ ਇੰਨੀ ਧੁੰਦ 'ਚ ਵੀ। ਪਰ ਰੱਬ ਨੇ ਵੀ ਖੀਰ ਕਰਾਈ ਆ ਧੁੰਦ ਦੀ। ਹਾਲੀ ਨਵੰਬਰ 'ਚ, ਨਵੰਬਰ 'ਚ ਨਹੀਂ ਪਹਿਲਾਂ ਧੁੰਦ ਪੈਂਦੀ, ਉਹ ਨਵੰਬਰ 'ਚ ਧੁੰਦ ਪੈਣ ਲੱਗ ਪਈ।
ਆਹ ਵੇਖੋ ਵੀਰ ਜੀ, ਅਸੀਂ ਢਿੱਲੋਵਾਲ ਆਏ ਜੇ ਤੇ 8-9 ਕਿੱਲੇ ਥਾਂ ਆ ਇੱਥੇ ਗੇਰਨਾ। ਸਵੇਰੇ ਆਏ ਸੀ, ਤੜਕੇ ਦੇ ਲੱਗੇ ਆ। ਆਹ 2 ਕਿੱਲੇ ਗੇਰ ਚੱਲੇ, ਥੋੜੇ ਰਹਿ ਗਏ। ਇੱਧਰ ਨੂੰ ਵੀ ਗੇਰਨੇ ਆ, ਇੱਧਰ ਵੀ ਰਹਿੰਦਾ ਅਜੇ। ਆਹ ਆਪਣਾ ਉਸਤਾਦ ਬੈਠਾ ਉੱਤੇ, ਰਜਿੰਦਰ ਸਿੰਘ।
ਹਾਂਜੀ, ਉੱਥੇ ਗੇਰ ਆਏ ਆ, ਹੁਣ ਦੂਜੀ ਜਗ੍ਹਾ ਆ ਗਏ ਆ। ਤੇ ਗਿਆਨ ਵੀਰ ਦੇ, ਇਹ ਆਪਣੇ ਨਾਲ ਤੂੜੀ ਲਾਉਂਦਾ ਵੀਰ। ਕਿੱਦਾਂ ਗਿਆਨ ਭਾ, ਠੀਕ ਠਾਕ? ਤੇਰੀ ਆ ਗਈ ਵਾਰੀ ਆ। ਇਹ ਬੜੇ ਦਿਨਾਂ ਤੋਂ ਵਿਚਾਰਾ ਪਿੱਛੇ ਪਿਆ ਤਾਂ ਅੱਜ ਵਾਰੀ ਆ ਹੀ ਗਈ ਆ। ਲਓ, ਆ ਪ੍ਰਸ਼ਾਦ ਵੰਡਣ ਦੇ ਆ ਨਾਲ। ਤੇ ਇੱਧਰ ਵੇ ਕਈ ਪ੍ਰਸ਼ਾਦ ਵੰਡਦੇ ਤੇ ਕਈ ਕਹਿੰਦੇ ਇਹ ਕੀ ਪੰਗਾ ਪੈ ਗਿਆ ਹੈਂ ਖਾ ਬੀਜਣ ਨੂੰ। ਥੋੜ੍ਹੀ ਥੋੜ੍ਹੀ ਦਿਓ ਬਾਬਾ ਜੀ, ਥੋੜ੍ਹਾ ਜਿਹਾ ਹੀ ਬਸ। ਵਾਹਿਗੁਰੂ। ਆੜੀ 40-40 ਕੁਇੰਟਲ ਝਾੜ ਨਿਕਲਣਾ, ਵੇਖੀਂ ਹੁਣ। ਚੱਲੀ ਜਾਂਦਾ ਜੀ ਆਪਣਾ, ਦੂਜੇ ਲੋਹ 'ਚ ਚੱਲਣ ਡਿਆ। ਆਪਾਂ ਪਏ ਆ ਛੰਨ 'ਚ। ਇੱਥੇ ਆ ਦਾਣਿਆਂ ਦੀ ਰਾਖੀ ਛੰਨ ਬਣਾਈ ਆ ਤੇ ਆਪਾਂ ਉਹ 'ਚ ਪਏ ਆ ਮੰਜੇ ਤੇ ਲੰਬੇ। ਚੱਲਣ ਡਿਆ ਆਪਣਾ ਟਰੈਕਟਰ। ਅੱਜ ਆਇਆ ਸੋਮਨ ਨਹੀਂ ਆਇਆ, ਸੋਮਨ ਦਾ ਭਰਾ ਆਇਆ ਲੱਖਾ। ਅੱਜ ਉਹ ਵੱਟ ਕੱਢੀ ਆਉਂਦੇ ਆ। ਤੋਰਾ ਵੇਖੋ ਤੁਸੀਂ, ਤੋਰਾ ਚੈੱਕ ਕਰੋ ਤੁਸੀਂ। ਧੁੰਦ ਅੱਜ ਲੱਥੀ ਨਹੀਂ, ਸਾਰਾ ਦਿਨ ਧੁੰਦ ਪਈ ਰਹੀ ਆ ਤੇ ਬਹੁਤ ਜ਼ਿਆਦਾ ਮੌਸਮ ਖਰਾਬ ਆ ਤੇ ਸਲਾਬ ਵੀ ਡਾਇਆ ਬਹੁਤ ਸਲਾਬੀ ਜਾਂਦੀ ਆ, ਬਹੁਤ ਜ਼ਿਆਦਾ ਨਾਲੀਆਂ ਫਸਦੀ ਡਾਇਆ, ਸਲਾਬ ਬੜੀ ਜ਼ਿਆਦਾ ਹੋ ਗਈ ਆ, ਧੁੱਪ ਤੇ ਲੱਗਦੀ ਨਹੀਂ ਆ। ਤੇ ਹੁਣ ਫਿਰ ਆਪਾਂ ਨਾਲੀਆਂ ਅੱਗੇ ਹੀ ਸੁੱਟਤੀਆਂ ਇਹਦੀ ਖਾਦ ਵਾਲੀਆਂ ਤੇ ਵਧੀਆ ਚੱਲੀ ਜਾਂਦਾ। ਤਵਿਆਂ ਦੇ ਅੱਗੇ ਕਰਤੀਆਂ ਨਾਲੀਆਂ। ਤੇ ਪੈਲੀ ਬਹੁਤ ਵਧੀਆ ਬਣੀ ਜਾਂਦੀ ਆ, ਵੇਖੋ ਚੈੱਕ ਕਰੋ ਇੱਧਰ।
ਕਿੱਦਾਂ? ਇਹ ਆਏ ਸੁਮਨ ਦਾ ਭਰਾ ਆਇਆ ਲੱਖਾ, ਕੜਾਕੇ ਕੱਢੀ ਜਾਂਦਾ। ਚਾਹ ਆ ਗਈ, ਆਪਾਂ ਲੱਗੇ ਚਾਹ ਪੀਣ ਬਈ, ਚਾਹ ਆ ਗਈ ਏ। ਹਾਂਜੀ, 10 ਵੱਜ ਗਏ ਆ, ਬਹੁਤ ਜ਼ਿਆਦਾ ਹਨੇਰਾ ਹੋ ਗਿਆ, ਧੁੰਦ ਵੀ ਬੜੀ, ਮੈਂ ਨਾ ਲਾਗੇ ਨਹੀਂ ਦਿਖਦਾ। ਅੱਗੋਂ ਟਰੈਕਟਰ ਆਉਂਦੇ ਆ, ਉਹ ਟਿੱਪਰ ਦੇ, ਫੌਜੀਆਂ ਦੀ ਗੱਡੀ ਆ ਇਹ। ਤੇ ਬਹੁਤ ਜ਼ਿਆਦਾ ਧੁੰਦ ਪਈ ਆ ਅੱਗੇ, ਚੈੱਕ ਕਰੋ ਤੁਸੀਂ। ਉਹ ਇੱਧਰ ਸਾਡੇ ਨਾਲ ਲੱਖੇ ਭਾਜੀ ਹੁਣੀ। ਕਿੱਦਾਂ ਲੱਖੇ? ਗੇਰ ਆਏ ਆਪਾਂ, ਗੇਰ ਆਏ ਆਪਾਂ। ਹੁਣ ਆਪਾਂ ਚੱਲੇ ਘਰ ਤੇ ਘਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਐਂਟਰੀ ਹੁੰਦੀ ਸਾਡੀ। ਪਹੁੰਚ ਗਏ ਘਰੇ ਆਪਾਂ ਤੇ ਐਂਟਰ ਹੋਣ ਲੱਗੇ ਆ ਆਪਣੇ ਨਿੱਕੇ ਜਿਹੇ ਹੋਮ ਚ। ਕਿੱਦਾਂ ਲੱਖਿਆ?
ਵਧੀਆ, ਵਧੀਆ ਵੀਰ ਜੀ।
ਪਹੁੰਚ ਗਏ ਆਪਾਂ ਘਰੇ?
ਪਹੁੰਚ ਗਏ।
ਬਸ ਸਹੀ ਸਲਾਮਤ ਪਹੁੰਚ ਗਏ ਘਰੇ, ਇੰਨਾ ਹੀ ਬੜਾ। ਤੇ ਆਪਾਂ ਆ ਗਏ ਘਰੇ। ਲੱਖਿਆ, ਖੋਲ ਗੇਟ ਓਏ, ਜਿਹੜਾ ਮਰਜ਼ੀ ਖੋਲ ਦੇ ਤੂੰ। ਆਪਣੀਆਂ ਰਾਣੀਆਂ ਉਹ ਦਿਖਾਂਦੀਆਂ ਦੋਵੇਂ, ਇੱਕ ਇੱਧਰ, ਇੱਕ ਇੱਧਰ ਖਲੋਤੀ ਆ। ਚੱਲ ਲੱਖਿਆ। ਉਹ ਫੋਟੋ ਲੱਗੀ ਸਾਡੇ ਗੁਰਚਰਨ ਸਿੰਘ ਸਰਪੰਚ ਦੀ, ਸਾਡੇ ਸਰਪੰਚ ਦੀ ਲੱਗੀ ਫੋਟੋ। ਓ ਐਮੀ ਤੋਜ, ਐਮੀ ਤੋਜ ਆ ਗਿਆ ਸਾਡਾ। ਐਮੀ ਤੋਜ ਆ ਇੱਥੇ। ਆਈ ਐਮੀ, ਇੱਥੇ ਆ। ਸਾਡਾ ਐਮੀ ਆ ਗਿਆ ਟਰੈਕਟਰ ਧੂੜਾ ਲੈਣ। ਕਿੱਦਾਂ ਪੁੱਤ, ਠੀਕ ਹੈ? ਉਹ ਟਰੈਕਟਰ ਲਾ ਦਈਏ ਅੰਦਰ, ਉਹ ਪ੍ਰੈਸ਼ਰ ਲਾਤਾ ਆਪਾਂ, ਧੋਣਾ ਪ੍ਰੈਸ਼ਰ ਨਾਲ ਲਾਤਾ ਏ। ਆ ਚੁੱਕ ਲੱਖਿਆ ਓਏ, ਆ ਅੱਗੋਂ ਚੁੱਕ। ਆਪਾਂ ਲਾਤਾ ਪ੍ਰੈਸ਼ਰ। ਆਪਾਂ ਇੱਕ ਵਾਰੀ ਸੁਪਰ ਸੀਡਰ 'ਚ ਲੱਗੇ ਪਾਣੀ ਮਾਰਨ ਨਾਲੀਆਂ 'ਚ। ਤੇ ਨਾਲੀਆਂ 'ਚ ਪਾਣੀ ਮਾਰਦੇ ਆ ਸੁਪਰ। ਓਕੇ ਬਾਏ ਟਾਟਾ। ਇੱਕ ਵਾਰੀ ਨਾਲੀਆਂ 'ਚ ਪਾਣੀ ਮਾਰ ਕੇ ਵੇਖਨੇ। ਪਸਤਾਓ ਸਾਫ਼ ਕਰਨੇ ਹੀ ਆਣ ਕੇ ਆਵੇ। ਇੱਕ ਵਾਰੀ ਮੈਂ ਪਸਤਾਓ ਸਾਫ਼ ਕਰ ਦਈਏ। ਬੋਲ ਕੋਈ, ਬੋਲ ਕੋਈ।